ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਦੁੱਖ ਹੁੰਦਾ ਜਦੋਂ ਆਪਣੇ ਪਾਲੇ ਹੋਏ ਰੁੱਖਾਂ ਨੂੰ ਕੋਈ ਝੱਖੜ ਜਾਂ ਕੋਈ ਇਨਸਾਨ ਕੱਟ ਦਿੰਦਾ, ਝੱਖੜ ਭੰਨ ਦਿੰਦਾ ਤੇ ਬੜਾ ਦੁੱਖ ਹੁੰਦਾ। ਆਹ ਟਾਹਲੀ ਪਿਛਲੇ ਸਾਲ ਇੱਦਾਂ ਇਹਦੀ ਲਪੇਟ 'ਚ ਆਈ ਝੱਖੜ ਦੀ 'ਚ, ਤੇ ਇਸ ਵਾਰ ਆਹ ਟਾਹਲੀ ਬਹੁਤ ਵਧੀਆ ਬਣੀ ਹੋਈ ਸੀ। ਦੇਖੋ, ਆਹ ਟਾਹਲੀ ਜਮਾਂ ਹੀ ਵੀ ਇਹ ਕਿਸੇ ਪਾਸੇ ਦੀ ਨਹੀਂ ਰਹੀ। ਹੁਣ ਇਹ ਆ ਵੀ ਇੱਥੋਂ ਹੀ ਸਰਵਾਈਵ ਕਰ ਜੇ। ਆਹ ਟੇਢਾ ਹੋ ਗਿਆ, ਹੁਣ ਕਿਸੇ ਹਿਸਾਬ ਨਾਲ ਲੋਟ ਨਹੀਂ ਆ ਰਿਹਾ, ਇਹ ਵੀ ਭੰਨਤੀ। ਤੇ ਇੱਧਰ ਆਪਣਾ ਇੱਕ ਹੋਰ ਬੂਟਾ ਭੰਨਿਆ ਗਿਆ। ਆਹ ਦੇਖੋ, ਗੁਲਮੋਹਰ ਦਾ ਬਹੁਤ ਵੱਡਾ ਬੂਟਾ ਸੀ, ਇਹ ਵੀ ਭੰਨਤਾ। ਝੱਖੜ ਕਿੱਥੇ ਛੱਡਦਾ। ਦੁੱਖ ਹੁੰਦਾ ਵੀ ਬਹੁਤ ਵੱਡਾ, ਬਹੁਤ ਫੈਲਿਆ ਹੋਇਆ ਸੀ। ਮੁੱਢ ਦੇਖੋ ਕਿੱਡਾ ਚੌੜਾ, ਤੇ ਇੱਦਾਂ ਹੀ ਉਹ ਟਾਹਲੀ ਵਧੀਆ ਬਣੀ ਹੋਈ ਸੀ। ਦੁੱਖ ਹੁੰਦਾ ਜਦੋਂ।